ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੋਡੇ, ਰੋਡੇ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਸਿੱਧੀ ਸੜਕ ਵੀ ਇਸ ਪਿੰਡ 'ਚ ਆ ਜਾਂਦੀ ਹੈ ਤੇ ਵੈਸੇ ਦੋਸਤੋ ਕਾਲਜ ਜਿਹੜਾ ਕੋਟਕਪੂਰੇ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਆ, ਉੱਥੋਂ ਵੀ ਸੜਕ ਸਿੱਧੀ ਆਉਂਦੀ ਹੈ। ਕੋਠੇ ਸੰਤਾਂ ਵਾਲੇ ਆ ਜਿੱਥੇ ਅੱਜ ਮੈਂ ਵੀਡੀਓ ਬਣਾ ਰਿਹਾ ਤੇ ਇੱਥੇ ਇੱਕ dairy farm, Rode dairy farm ਹੀ ਪਿੰਡ ਦਾ, ਮਤਲਬ ਫਾਰਮ ਦਾ ਨਾਮ ਪੁਰਾਣਾ ਇਹਨਾਂ ਦਾ ਜਿਹੜਾ ਉਹ ਡੇਅਰੀ ਫਾਰਮ ਹੈ ਗਾਵਾਂ ਦਾ, ਤੇ ਨਾਲ ਨੀਲੀ ਰਾਵੀ ਨਸਲ ਤੇ ਪਹਿਲਾਂ ਤੋਂ ਇਹਨਾਂ ਨੇ ਕੰਮ ਕੀਤਾ। ਮੈਂ ਥੋੜਾ ਕੈਮਰਾ ਮਾਰਦਾ, ਤੁਸੀਂ ਗਾਵਾਂ ਦਾ ਫਾਰਮ ਦੇਖ ਲਓ। ਗਾਵਾਂ ਇੱਕ ਇਦਾਂ ਦੇ ਪਸ਼ੂ ਹੈ ਕਿਉਂਕਿ ਛੇਤੀ ਗਰੋਥ ਕਰਦੇ ਆ। ਦੋ ਸਾਲ ਦੀ ਵੈੜ, ਡੇਢ ਸਾਲ ਦੀ ਵੈੜ ਜਿਹੜੀ ਉਹ ਦੁੱਧ ਤੇ ਆ ਜਾਂਦੀ ਹੈ, ਜਿਹਦੇ ਕਰਕੇ ਇਹਨਾਂ ਦੀ ਗਰੋਥ ਜ਼ਿਆਦਾ ਹੈ। ਜਦੋਂ ਗਰੋਥ ਜ਼ਿਆਦਾ ਹੁੰਦੀ ਹੈ ਤੇ ਇਹਨਾਂ ਲਈ ਜਗ੍ਹਾ ਐਡ ਕਰਨੀ ਪੈਂਦੀ ਹੈ। ਅੱਜ ਜਿਹੜੀ ਵੀਡੀਓ ਬਣ ਰਹੀ ਹੈ, ਸ਼ੁਰੂ 'ਚ ਹੀ ਦੱਸ ਦਿਆਂ ਵੀ ਇਹਦੇ 'ਚ ਚਾਰ ਮੱਝਾਂ ਨੀਲੀ ਰਾਵੀ ਨਸਲ ਦੀਆਂ ਘਰ ਦੇ ਵਿੱਚ ਬਾਈ ਹੋਰਾਂ ਕੋਲ ਮੌਜੂਦ ਹੈ ਤੇ ਚਾਰੇ ਹੀ ਇਹਨਾਂ ਨੇ ਵਿਕਾਊ ਕਰਤੀਆਂ। ਵੈਸੇ ਤਾਂ ਆਪਾਂ ਬਾਈ ਨਾਲ ਵੀ ਗੱਲਬਾਤ ਕਰਨੀ ਹੈ, ਉਦੋਂ ਵੀ ਆਪਾਂ ਨੂੰ ਪਤਾ ਲੱਗੂਗਾ ਵੀ ਕਿਉਂ ਇਹ ਸਾਰੀਆਂ ਮੱਝਾਂ ਇਹਨਾਂ ਨੇ ਵਿਕਾਊ ਕੀਤੀਆਂ, ਪਰ ਜਿੰਨਾ ਫਾਰਮਲ ਤੌਰ ਤੇ ਆਪਾਂ ਆ ਕੇ ਪੁੱਛਦੇ ਹਾਂ ਤੇ ਇਹਨਾਂ ਨੇ ਇੱਧਰ ਵੀ ਗਾਵਾਂ ਦਾ ਸ਼ੈੱਡ ਜਿਹੜਾ ਉਹ ਐਡ ਕਰਤਾ। ਜਗ੍ਹਾ ਬਣ ਗਈ ਹੈ ਇੱਥੇ, ਸਾਰੀਆਂ ਗਾਵਾਂ ਜਿਹੜੀਆਂ ਉਹ ਕੁਛ ਵੱਛੀਆਂ ਜਿਹੜੀਆਂ ਨਵੀਆਂ ਰਲਦੀਆਂ ਜਾਣਗੀਆਂ ਉਹ ਇਸ ਸਾਈਡ ਤੇ ਆ ਜਾਣਗੀਆਂ, ਦੋ ਪੋਰਸ਼ਨ ਇੱਧਰ ਬਣ ਜਾਣੇ, ਤੀਜਾ ਪੋਰਸ਼ਨ ਇੱਧਰ ਬਣਿਆ ਪਿਆ। ਸੋ ਇਹ ਨਵਾਂ ਸ਼ੈੱਡ ਪਾਉਣ ਕਰਕੇ ਜਿਹੜੀਆਂ ਮੱਝਾਂ ਉਹ ਹੁਣ ਇੱਥੇ ਵਿਚਾਲੇ ਆ ਗਈਆਂ, ਕਿਉਂਕਿ ਫਾਰਮ ਉਰਲੇ ਪਾਸੇ ਨੂੰ ਵਧਣਾ। ਤੇ ਬਾਈ ਹੋਰੀ ਕਹਿੰਦੇ ਵੀ ਮੱਝਾਂ ਆਪਾਂ ਵੇਚ ਦਿੰਨੇ ਆ, ਗਾਵਾਂ ਜਿਹੜੀਆਂ ਉਹ ਤਾਂ ਵਧਾਉਣੀਆਂ ਹੀ ਹੈ। ਸੋ ਆਪਾਂ ਡਿਟੇਲ 'ਚ ਗੱਲਬਾਤ ਕਰਦੇ ਹਾਂ, ਚਾਰ ਨਗ ਤੁਹਾਨੂੰ ਦਿਖਾਊਂਗਾ, ਜਿਹੜੀ ਮੱਝ ਤੁਹਾਨੂੰ ਜਚੂਗੀ ਉਹ ਤੁਸੀਂ ਤਸੱਲੀ ਕਰਕੇ ਖਰੀਦ ਲਓਗੇ। ਕੁਛ ਤੋਕੜ ਗੱਭਣ ਆ, ਬਾਕੀ ਜੋ ਵੀ ਕੰਡੀਸ਼ਨ ਆ ਬਾਈ ਆਪਾਂ ਨੂੰ ਜਗਦੀਪ ਬਾਈ ਜਾਣਕਾਰੀ ਇਹਨਾਂ ਸੰਬੰਧੀ ਦੇ ਦੂਗਾ। ਉਹ ਮਿਲ ਗਿਆ ਆਪਾਂ। ਜਗਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਗਦੀਪ ਬਾਈ, ਵੈਸੇ ਤਾਂ ਪੁਰਾਣਾ ਹੀ ਤੁਹਾਡਾ ਨੀਲੀ ਰਾਵੀ ਤੇ ਕੰਮ ਰਿਹਾ ਹੈ, ਪਹਿਲਾਂ ਤੋਂ ਪਸ਼ੂ ਰੱਖਦੇ ਰਹੇ ਹੋ ਘਰ 'ਚ, ਅੱਜ ਇਹ ਫੈਸਲਾ ਲੈ ਲਿਆ ਵੀ ਆਪਾਂ ਮੱਝਾਂ ਵੇਚ ਦਈਏ।
ਹਾਂਜੀ ਪਹਿਲਾਂ। ਹਾਂਜੀ, ਮੱਝਾਂ ਵੇਚਣੀਆਂ, ਗਾਵਾਂ ਦਾ ਵਧਾਤਾ ਥੋੜਾ ਕੰਮ।
ਗਾਵਾਂ ਵੈਸੇ ਉਧਰ ਮੈਂ ਦੇਖ ਰਿਹਾ ਰਸ਼ ਕਾਫੀ ਹੋਇਆ ਹੋਇਆ, ਫਿਰ ਉਹ ਜਗ੍ਹਾ ਜਿਹੜੀ ਇੱਧਰ ਨਾਲ ਐਡ ਕਰ ਲਈ ਹੁਣ।
ਹਾਂਜੀ। ਹਾਂਜੀ, ਉਹ ਐਡ ਕਰਤੀ।
ਠੀਕ ਹੈ, ਹੁਣ ਫਿਰ ਮੱਝਾਂ ਜਿਹੜੀਆਂ ਇਹ ਚਾਰੇ ਹੀ ਆਪਾਂ ਨੇ ਕੋਲ ਇਹ ਚਾਰੇ ਹੀ ਵੇਚਦੇ ਹਾਂ।
ਹਾਂਜੀ, ਹਾਂ, ਚਾਰੇ ਵੇਚ ਦੇਣੇ ਆ।
ਠੀਕ ਹੈ ਬਾਈ, ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ। ਪਹਿਲੇ ਨੰਬਰ ਤੇ ਜਿਹੜੀ ਮੱਝ ਖੜੀ ਇਹਦੀ ਡਿਟੇਲ ਥੋੜੀ ਦੱਸ ਦਿਓ ਵੀ ਕੀ ਡਿਟੇਲ ਹੈ, ਕਿੰਨੇ ਚਿਰ ਦੀ ਗੱਭਣ ਹੈ, ਕੀ ਕੰਡੀਸ਼ਨ ਹੈ ਇਸ ਟਾਈਮ ਇਹਦੀ।
ਇਹਨੂੰ ਜਾਣੀ ਕਿ ਮਹੀਨਾ ਹੋ ਗਿਆ ਜੀ ਇਹ ਕਰਾਈ ਨੂੰ।
ਠੀਕ ਹੈ, ਏ ਆਈ ਕਰਾਈ ਨੂੰ ਇੱਕ ਮਹੀਨਾ ਹੋ ਗਿਆ।
ਹਾਂਜੀ, ਇੱਕ ਮਹੀਨਾ ਹੋ ਗਿਆ। ਇਹ ਕਰਾਈ ਆ ਸਟਾਰ ਵਨ ਤੋਂ।
ਠੀਕ ਹੈ।
ਹਾਂਜੀ।
ਅੱਛਾ ਬਾਈ, ਦੁੱਧ ਹੁਣ ਕਿੰਨਾ ਦੇ ਰਹੀ ਹੈ ਇਹ ਦੋਨਾਂ ਟਾਈਮਾਂ ਦਾ?
ਦੁੱਧ ਹੁਣ ਬਾਰਾਂ ਕਿਲੋ ਹੈਗਾ ਜੀ। ਹਾਂਜੀ।
ਬੱਚਾ ਇਹਦੇ ਨਾਲ ਹੈ ਜਾਂ ਨਹੀਂ?
ਬੱਚਾ ਮਿਲਦੀ ਪਹਾੜੇ ਤੇ ਹੀ ਆ ਜੀ।
ਠੀਕ ਹੈ, ਪਹਾੜੇ ਤੇ ਮਿਲਦੀ ਹੈ।
ਹਾਂਜੀ।
ਰੇਟ ਆਪਾਂ ਕੀ ਰੱਖਾਂਗੇ?
ਰੇਟ ਫੋਨ ਤੇ ਕਰ ਲਾਂਗੇ ਸਾਰੀਆਂ ਦੇ।
ਰੇਟ ਫੋਨ ਤੇ ਕਰ ਲਾਂਗੇ।
ਹਾਂਜੀ।
ਠੀਕ ਹੈ। ਸੋ ਦੋਸਤੋ, ਦੁੱਧ ਦੇ ਰਹੀ ਹੈ ਬਾਰਾਂ ਕਿਲੋ ਇਸ ਟਾਈਮ, ਇੱਕ ਮਹੀਨਾ ਹੋਇਆ ਏ ਆਈ ਹੋਈ ਨੂੰ। ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ।
ਪੀਡੀਐਫ ਤੀਜੇ ਨੰਬਰ ਤੇ ਆਈ ਸੀਗੀ।
ਠੀਕ ਹੈ, ਇਹ ਕਿਹੜੇ ਮੇਲੇ ਤੇ ਪਾਈ ਸੀ?
ਪੀਡੀਐਫ ਤੇ ਪਾਈ ਸੀਗੀ।
ਪੀਡੀਐਫ ਮੇਲੇ ਤੇ ਤੀਜੇ ਨੰਬਰ ਤੇ ਆਈ ਸੀ, ਬਿਊਟੀ ਕੰਪੀਟੀਸ਼ਨ।
ਹਾਂਜੀ।
ਠੀਕ ਹੈ, ਸੋ ਪੀਡੀਐਫ ਮੇਲੇ ਤੇ ਤੀਜੀ ਪੋਜੀਸ਼ਨ ਦੋਸਤੋ ਇਸ ਮੱਝ ਦੀ ਰਹੀ ਹੈ, ਬਿਊਟੀ ਕੰਪੀਟੀਸ਼ਨ, ਨਸਲ ਨੀਲੀ ਰਾਵੀ ਹੈ। ਸਟਾਰ ਵਨ ਦਾ ਜਿਹੜਾ ਹੈ ਉਹ ਟੀਕਾ ਲੱਗਾ, ਮਤਲਬ ਏਆਈ ਹੋਈ ਵੀ ਹੈ ਇਹਦੀ। ਸੋ ਦੁੱਧ ਇਸ ਟਾਈਮ ਬਾਰਾਂ ਕਿਲੋ ਹੈ। ਤਾਜੀ ਦਾ ਦੁੱਧ ਕਿੰਨਾ ਕਰਿਆ ਹੋਣਾ ਜਗਦੀਪ ਬਾਈ?
ਤਾਜੀ ਨੇ ਉੱਨੀ ਕਿਲੋ ਦਿੱਤਾ ਜੀ ਆਪਣੇ ਕੋਲ।
ਉੱਨੀ ਕਿਲੋ ਦੁੱਧ ਦਿੱਤਾ ਤਾਜੀ ਸੂਈ ਨੇ।
ਹਾਂਜੀ ਹਾਂਜੀ
ਠੀਕ ਹੈ, ਸੋ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਦੋਸਤੋ ਚਾਰ ਤੇ ਮਿਲਦੀ ਹੈ, ਪਹਾੜੇ ਤੇ ਮਿਲਦੀ ਹੈ ਮੱਝ, ਦੁੱਧ ਦੇ ਰਹੀ ਹੈ ਬਾਰਾਂ ਕਿਲੋ। ਨਸਲ ਨੀਲੀ ਰਾਵੀ ਹੈ, ਪੀਡੀਐਫ ਮੇਲੇ ਚੋਂ ਤੀਜੀ ਪੋਜੀਸ਼ਨ ਸੀ। ਜਿਹਨੂੰ ਪਸੰਦ ਆਉਂਦੀ ਹੈ ਤਾਂ ਕਰ ਲਓ ਸੰਪਰਕ ਬਾਈ ਦੇ ਨਾਲ। ਤੇ ਰੇਟ ਤੁਹਾਨੂੰ ਜਗਦੀਪ ਬਾਈ ਰੇਟ ਆਪਾਂ ਦੱਸਾਂਗੇ ਜਾਂ ਫੋਨ ਤੇ ਰਹਿਣਾ?
ਫੋਨ ਤੇ ਕਰ ਦਾਂਗੇ ਜੀ।
ਠੀਕ ਹੈ, ਸੋ ਰੇਟ ਦੋਸਤੋ ਇਹਨਾਂ ਮੱਝਾਂ ਦੇ ਫੋਨ ਦੇ ਉੱਤੇ ਹੀ ਰਹਿਣੇ ਆ। ਘੁਮਾ ਲਓ ਜੀ, ਲਿਆਓ ਵਾਪਸ। ਸੋਹਣੀ ਮੱਝ ਹੈ ਦੋਸਤੋ, ਬਾਡੀ ਬਣਤਰ ਦੀ ਵੀ, ਢਾਂਚੇ ਦੀ ਵੀ ਸੋਹਣੀ ਹੈ, ਸਿੰਗ ਕੁੰਡੇ ਆ। ਬਾਕੀ ਇਹਦੀ ਬਰੀਡ ਬਾਰੇ ਤਾਂ ਤੁਸੀਂ ਸੁਣ ਹੀ ਲਿਆ ਵੀ ਪੀਡੀਐਫ ਮੇਲੇ ਚੋਂ ਥਰਡ ਪੋਜੀਸ਼ਨ ਇਸ ਮੱਝ ਦੀ ਰਹੀ ਹੈ ਇਸ ਵਾਰ। ਸੋ ਇੱਕ ਮੇਲਾ ਜੇਤੂ ਪਲੱਸ ਦੁੱਧ ਵਾਲੀ ਮੱਝ ਤੁਸੀਂ ਦੇਖ ਰਹੇ ਹੋ ਸਾਹਮਣੇ ਜਿਹੜੀ ਉਹ ਸਕਰੀਨ ਉੱਤੇ। ਸੋ ਇਹ ਮੱਝ ਦੋਸਤੋ ਪਹਿਲੇ ਨੰਬਰ ਤੇ, ਇਹ ਤੋਂ ਬਾਅਦ ਚ ਇੱਕ ਹੋਰ ਮੱਝ ਵਿਕਾਊ ਹੈ। ਜਗਦੀਪ ਬਾਈ ਕੀ ਡਿਟੇਲ ਹੈ ਇਹਦੀ?
ਇਹ ਗੱਭਣ ਹੈ ਜੀ, ਸੱਤਾਂ ਮਹੀਨੇ ਨੇੜੇ ਹੋ ਗਈ।
ਦੁੱਧੋਂ ਡਰਾਈ ਹੈ ਹੁਣੇ?
ਹਾਂਜੀ, ਦੁੱਧ ਡਰਾਈ ਹੈ।
ਕਿਹੜੇ ਸਾਲ ਤੋਂ ਗੱਭਣ ਕਰਾਤੀ ਇਹ?
ਇਹ ਕਰਾਈ ਆ ਜੀ ਆਪਣਾ ਆਹੀ ਲੱਗਾ ਸਟਾਰ ਟੂ।
ਸਟਾਰ ਟੂ ਤੋਂ ਹੈ ਨਾ? ਠੀਕ ਹੈ। ਇਹਦਾ ਆਪ ਦਾ ਪਤਾ ਕਿਹੜੇ ਸਾਲ ਦੀ?
ਇਹ ਬੱਲੂ ਉਹਦੀ ਹੈ।
ਬੱਲੂ ਦੀ ਹੈ।
ਹਾਂਜੀ, ਬੱਲੂ ਦੀ।
ਠੀਕ ਹੈ, ਸੱਤ ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ ਨਾ?
ਹਾਂਜੀ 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 ਚੈੱਕ।
ਠੀਕ ਹੈ, ਤੋਰ ਦਈਏ ਬਾਈ ਨੂੰ। ਸੋ ਦੋਸਤੋ ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਦੁੱਧੋਂ ਇਸ ਟਾਈਮ ਡਰਾਈ ਹੈ। ਇਹਦਾ ਦੁੱਧ ਤਾਜੀ ਦਾ ਕਿੰਨਾ ਕਰਿਆ ਹੋਊਗਾ ਬਾਈ?
ਇਹਨੇ ਉੱਨੀ ਵੀਹ ਕਿਲੋ ਦਿੱਤਾ ਜੀ ਆਪਣੇ ਕੋਲ।
ਠੀਕ ਹੈ, ਕਿਤੇ ਇਹਦੀ ਮਿਲਕਿੰਗ ਤਾਂ ਨਹੀਂ ਹੋਈ?
ਨਹੀਂ, ਮਿਲਕਿੰਗ ਨਹੀਂ ਕਰਾਈ, ਹੁਣ ਗਾਵਾਂ 'ਚ ਬਿਜੀ ਰਹੀ ਦਾ।
ਓਕੇ ਠੀਕ ਠੀਕ ਹੈ। ਸੋ ਦੋਸਤੋ ਗਾਵਾਂ ਦੇ ਫਾਰਮ 'ਚ ਬਿਜੀ ਬਾਈ ਕਹਿੰਦਾ ਰਹੀਦਾ। ਉੱਨੀ ਕਿਲੋ ਵਾਂਗੂ ਦੁੱਧ ਦਿੰਦੀ ਹੈ ਮੱਝ, ਸੱਤ ਮਹੀਨਿਆਂ ਦੀ ਇਸ ਟਾਈਮ ਗੱਭਣ, ਬੱਲੂ ਦੀ ਆਪ ਹੈ ਤੇ ਸਟਾਰ ਟੂ ਤੋਂ ਗੱਭਣ ਹੈ। ਵੱਡੇ ਕੱਦ ਕਾਠ 'ਚ ਹੀ ਇਹ ਹੈ ਦੋਸਤੋ, ਵੇਲ ਚੰਗੀ ਹੈ, ਹਾਈਟ ਲੈਂਥ ਚੰਗੀ ਹੈ। ਮੱਝਾਂ ਇਹਨਾਂ ਕੋਲ ਪਹਿਲਾਂ ਤੋਂ ਨਸਲ ਨੀਲੀ ਰਾਵੀ ਜਿਹੜੀ ਹੈ ਰਹੀ ਹੈ ਤੇ ਸ਼ੌਕੀਨ ਹੈ ਚੰਗੀਆਂ ਵੱਡੀਆਂ ਮੱਝਾਂ ਦੇ ਬਾਈ ਹੋਰੀ। ਸੋ ਅੱਜ ਸਾਰੇ ਨਾਗੀ ਵਿਕਾਊ ਆ, ਤੁਹਾਨੂੰ ਦਿਖਾ ਦੇਣੇ ਆ। ਤੋਂ ਬਾਅਦ ਚ ਇੱਥੋਂ ਗਾਵਾਂ ਜਿਹੜੀਆਂ, ਜੇ ਮੈਂ ਦੋਸਤੋ ਆਪਾਂ ਗੱਲ ਕਰੀਏ ਤਾਂ ਹਰੇਕ ਪੀਡੀਐਫ ਮੇਲੇ 'ਚ ਇਹਨਾਂ ਦੇ ਪਸ਼ੂ ਜਿਹੜੇ ਉਹ ਜਿੱਤਦੇ ਆ ਗਾਵਾਂ ਦੇ ਵਿੱਚੋਂ ਖਾਸ ਕਰਕੇ। ਬਾਕੀ ਮੱਝਾਂ ਦੇ ਵਿੱਚ ਵੀ ਇਹਨਾਂ ਦਾ ਨੀਲੀ ਰਾਵੀ ਮੁਕਾਬਲਿਆਂ ਦੇ ਵਿੱਚ ਹਿੱਸਾ ਜਿਹੜਾ ਉਹ ਬਾਈ ਹੋਰੀ ਲੈਂਦੇ ਆ ਤੇ ਉੱਥੋਂ ਵੀ ਇਹ ਕੋਈ ਨਾ ਕੋਈ ਪ੍ਰਾਈਜ਼ ਜਿਹੜਾ ਉਹ ਜ਼ਰੂਰ ਜਿੱਤਦੇ ਆ। ਸੋ ਇਹ ਮੱਝ ਤੁਸੀਂ ਦੋ ਨੰਬਰ ਤੇ ਦੇਖ ਰਹੇ ਹੋ, ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਜਿਹਨੇ ਲਿਜਾਣੀ ਹੈ ਉਹ ਕਰਵਾ ਸਕਦਾ ਚੈੱਕ ਪਾਸ। ਮੈਂ ਇੱਕ ਇਨਫੋਰਮੇਸ਼ਨ ਹੀ ਦੇ ਰਿਹਾ, ਬਾਕੀ ਕਿਉਂਕਿ ਚੰਗੀ ਕੀਮਤ ਦੇ ਪਸ਼ੂ ਆ, ਜਿਹਨੇ ਖਰੀਦਣੇ ਉਹ ਆ ਕੇ ਦੇਖੇ, ਆਪਦੀ ਤਸੱਲੀ ਕਰੇ। ਇੱਕ ਹੋਰ ਝੋਟੀ ਜਿਹੜੀ ਉਹ ਅੱਗੇ ਵਿਕਾਊ ਹੈ ਬਾਈ, ਕਿੰਨੇ ਚਿਰ ਦੀ ਗੱਭਣ ਹੈ? ਕਿੰਨਵਾਂ ਸੂ ਇਹ ਕਿੰਨਵਾਂ ਸੂਆ ਸੂਗੀ?
ਇਹ ਛੇ ਮਹੀਨੇ ਦੀ। ਇਹ ਦੂਜੇ ਜੀ।
ਦੂਜਾ ਸੂਆ ਸੂਗੀ।
ਹਾਂਜੀ ਹਾਂਜੀ, ਦੁੱਧੋਂ ਡਰਾਈ ਹੈ ਜੀ।
ਦੁੱਧੋਂ ਡਰਾਈ ਹੈ ਇਸ ਟਾਈਮ? ਠੀਕ ਹੈ, ਡਿਟੇਲ ਇਹਦੀ ਸਾਨ ਕਿਹੜੇ ਦੀ ਹੈ ਤੇ?
ਇਹ ਬੱਲੂ ਦੀ ਹੈ ਜੀ, ਤੇ ਇਹਦੇ ਲੰਡਾ ਲੱਗਾ ਜੀ।
ਠੀਕ ਹੈ, ਬੱਲੂ ਦੀ ਇਹ ਹੈ। ਅੱਛਾ ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਲੰਡਾ ਬੁੱਲ ਜਿਹੜਾ ਉਹਦੀ ਏ ਆਈ ਹੋਈ ਵੀ ਹੈ ਤੇ ਬੱਲੂ ਦੀ ਇਹ ਆਪ ਹੈ। ਇਹ ਬੱਲੂ ਵਨ ਦੀਆਂ ਜਾਂ ਟੂ ਦੀਆਂ ਕੁਛ ਹੈ? ਤੇ ਟੂ ਦੀਆਂ, ਓਕੇ ਠੀਕ ਹੈ।
ਟੂ ਦੀਆਂ ਜੀ, ਟੂ ਟੂ ਦੀਆਂ।
ਸੋ ਦੋਸਤੋ ਬੱਲੂ ਟੂ ਦੀਆਂ ਧੀਆਂ ਦੋਨੇ ਜਿਹੜੀਆਂ ਤੁਹਾਨੂੰ ਇਹ ਹੁਣ ਵਿਚਾਲੇ ਜਿਹੜੀਆਂ ਦਿਖਾਈਆਂ। ਪਹਿਲੇ ਨੰਬਰ ਵਾਲੀ ਮੱਝ ਦੀ ਸੀਮਨ ਡਿਟੇਲ ਮਤਲਬ ਕਿਹੜੇ ਸਾਹਨ ਦੀ ਉਹ ਨਹੀਂ ਪਤਾ ਸੀ ਤੇ ਉਹ ਨਹੀਂ ਬੋਲਿਆ ਸੀ, ਜਿਨ੍ਹਾਂ ਦਾ ਪਤਾ ਸੀ ਉਹ ਦੋ ਤੁਹਾਨੂੰ ਦੱਸਦੇ ਆ। ਬਾਕੀ ਇੱਕ ਝੋਟੀ ਹੋਰ ਦਿਖਾਉਣੀ ਹੈ, ਪਹਿਲਾਂ ਇਹਨੂੰ ਆਪਾਂ ਤੋਰ ਕੇ ਇੱਕ ਵਾਰ ਇਹਦੇ ਢਾਂਚੇ ਨੂੰ ਦੇਖ ਲਈਏ।
ਵੱਡੇ ਢਾਂਚੇ ਦੀ ਦੱਸੋ ਇਹ ਵੀ ਮੱਝ। ਮੱਝਾਂ ਲਿਮਟਿਡ ਹੀ ਰੱਖੀਆਂ ਸੀ ਕਿਉਂਕਿ ਇੱਕ ਸ਼ੌਂਕ ਪੁਰਾਣਾ ਨੀਲੀ ਰਾਵੀ ਨਸਲ ਦਾ ਸੀ, ਜਿਹਦੇ ਕਰਕੇ ਚਾਰ ਕੁ ਮੱਝਾਂ ਇਹਨਾਂ ਨੇ ਰੱਖੀਆਂ ਸੀਗੀਆਂ। ਪਰ ਕਿਉਂਕਿ ਜਿਹੜੀ ਜਗ੍ਹਾ ਤੇ ਹੁਣ ਇਹ ਮੱਝਾਂ ਹੈ ਤੇ ਇਸ ਥਾਂ ਤੇ ਵੀ ਗਾਵਾਂ ਨੇ ਆ ਜਾਣਾ, ਤੇ ਮੈਂ ਪਹਿਲਾਂ ਹੀ ਦੱਸਿਆ ਵੀ ਗਾਵਾਂ ਦੀ ਗਰੋਥ ਹੀ ਕਰਮ ਵਾਲੀਆਂ ਦੀ ਇੰਨੀ ਕੁ ਹੁੰਦੀ ਹੈ ਵੀ ਉਹ ਗਾਂ ਦੀ ਗਾਂ ਵੱਧਦੀਆਂ ਜਾਂਦੀਆਂ, ਜਗ੍ਹਾ ਜਿਹੜੀ ਉਹ ਤੰਗ ਹੁੰਦੀ ਜਾਂਦੀ ਹੈ। ਸੰਭੀ ਬਹੁਤ ਆ ਦੋਸਤੋ ਝੋਟੀ, ਸਾਈਲੇਜ ਪੈਂਦਾ, ਢਾਂਚਾ ਤੁਸੀਂ ਦੇਖ ਸਕਦੇ ਹੋ। ਛੇ ਮਹੀਨਿਆਂ ਦੀ ਇਹ ਗੱਭਣ ਹੈ। ਚੈੱਕ ਪਾਸ ਜਿਹਨੇ ਲਿਜਾਣੀ ਹੈ ਉਹ ਕਰਵਾ ਸਕਦਾ, ਆਪਦੀ ਡਾਕਟਰ ਵੀਰ ਨੂੰ ਨਾਲ ਲਿਆਓ, ਤਸੱਲੀ ਕਰਿਓ ਫੁੱਲ। ਸੋ ਚੈੱਕ ਪਾਸ ਵੱਲੋਂ ਕੋਈ ਡਰ ਨਹੀਂ, ਤੁਸੀਂ ਕਰਵਾ ਕੇ ਲਿਜਾਇਓ ਜਿਹੜਾ ਪਸ਼ੂ ਤੁਸੀਂ ਲਿਜਾਣਾ ਚਾਹੁੰਦੇ ਹੋ। ਝੋਟੀ ਇਹ ਵੀ ਸੋਹਣੀ ਹੈ ਦੱਸੋ, ਨਸਲ ਨੀਲੀ ਰਾਵੀ ਚ ਹੀ ਹੈ। ਸੂਆ ਇਹਦਾ ਇਸ ਵਾਰ ਜਿਹੜਾ ਉਹ ਦੂਜੇ ਸੂਏ ਸੂਣੇ ਨੇ, ਦੂਜੇ ਸੂਏ ਸੂਣਾ ਦੋਸਤੋ।
ਹਾਂਜੀ,
ਪਹਿਲਾ ਸੂਆ ਇਹ ਸੂਈ ਵੀ ਹੈ ਤੇ ਛੇ ਮਹੀਨਿਆਂ ਤੋਂ ਉੱਤੇ ਗੱਭਣ ਹੋ ਗਈ ਹੈ ਇਸ ਟਾਈਮ। ਸੋ ਦੇਖੋ ਇਹਦੀ ਬਣਾਵਟ, ਬਹੁਤ ਸੋਹਣੀ ਝੋਟੀ। ਲਿਆਓ, ਠੀਕ ਆ।
ਸੋਲਾਂ ਕਿਲੋ ਦੁੱਧ ਦਿੱਤਾ ਜੀ ਇਹਨੇ।
ਸੋ ਸੋਲਾਂ ਕਿਲੋ ਦੁੱਧ ਦਿੱਤਾ। ਇਹ ਵੀ ਸਟਾਰ ਟੂ ਤੋਂ ਹੀ ਗੱਭਣ,
ਇਹ ਇਹ ਲੰਡਾ ਲੰਡਾ ਲੱਗਾ ਜੀ।
ਇਹਦੇ ਲੰਡਾ ਸੌਰੀ ਇਹਦੇ, ਠੀਕ ਹੈ। ਸੋ ਇਹਦੇ ਦੱਸੋ ਇਹ ਲੰਡੇ ਬੋਲ ਤੋਂ ਗੱਭਣ ਹੈ। ਸਟਾਰ ਟੂ ਜਿਹੜੀ ਉਹ ਦੋ ਨੰਬਰ ਮੱਝ ਦੇ ਉੱਤੇ ਜਿਹੜਾ ਉਹ ਉਹ ਸੀਮਨ ਉਹਦੇ ਤੇ ਲੱਗਾ ਹੋਇਆ। ਸੋ ਦੇਖੋ ਇਹਦਾ ਵੀ ਢਾਂਚਾ। ਇੱਕ ਝੋਟੀ ਲਾਸਟ ਉੱਤੇ ਹੈ ਇਧਰ, ਚਾਰ ਹੀ ਮੱਝਾਂ ਸੀ ਦੁੱਧ ਵਾਲੀਆਂ, ਬਾਕੀ ਇੱਕ ਕੱਟਾ ਵੀ ਤੁਹਾਨੂੰ ਦਿਖਾਉਣਾ ਹੈ। ਬਈ ਇਹ ਝੋਟੀ ਕਿੰਨਵਾਂ ਸੂਆ ਸੂਗੀ ਅੱਗੇ?
ਇਹ ਪਹਿਲਾਂ ਹੀ ਸੂਗੀ।
ਪਹਿਲਾ ਸੂਆ ਸੂਗੀ, ਠੀਕ ਹੈ।
ਹਾਂਜੀ,
ਕਿਹੜੇ ਸਾਨ ਦੀ ਹੈ, ਕੁਛ ਪਤਾ ਇਹਦਾ?
ਇਹ ਆਪਣੇ ਕੋਲ ਸੀਗੇ ਸ਼ਾਮ।
ਅੱਛਾ ਉਹਦੀ ਹੈ, ਠੀਕ ਹੈ।
ਹਾਂਜੀ, ਉਹ ਫਿਰੋਜ਼ਪੁਰ ਉੱਡ ਗਈ ਬਾਰਡਰ ਤੇ ਜਮਾਂ ਐਨ, ਉਹਦੀ ਹੈ ਜੀ।
ਅੱਛਾ ਅਹ ਕਿੰਨੇ ਚਿਰ ਦੀ ਗੱਭਣ ਬਈ?
ਇਹ ਵੀ ਛੇ ਮਹੀਨੇ ਗੱਭਣ ਹੈ।
ਛੇਆਂ ਦੀ ਗੱਭਣ ਹੈ।
ਹਾਂਜੀ,
ਇਹਦੇ ਕਿਹੜੇ ਮਾਲੀ ਦਾ ਸੀਮਨ ਲੱਗਾ?
ਇਹ ਬਾਈ ਸੁਦੀਪ ਕੋਲੇ ਨੀ ਲੰਗੇ ਨੇ ਵਾਲੇ ਕੋਲੇ।
ਸ਼ਾਨਦਾਰ ਝੋਟਾ, ਠੀਕ ਹੈ।
ਹਾਂ, ਸ਼ਾਨਦਾਰ, ਉਹ ਤੋਂ ਗੱਭਣ।
ਸੋ ਦੋਸਤੋ ਸ਼ਾਨਦਾਰ ਝੋਟਾ ਜਿਹੜਾ ਉਹ ਤੋਂ, ਅੱਛਾ
ਇਹ ਪੀੜੀ ਇੱਥੇ ਦੇ ਫਸਟ ਆਈ ਸੀ ਤੇ ਐਤਕੀ ਥਰਡ ਆਈ ਉਹ।
ਠੀਕ ਹੈ, ਪਿਛਲੀ ਵਾਰ ਫਸਟ ਸੀ, ਐਤਕੀ ਥਰਡ ਆਈ ਹੈ, ਠੀਕ ਹੈ।
ਖੀਰੀਆਂ ਫਸਟ ਆਈ। ਹਾਂਜੀ ਹਾਂਜੀ
ਇਹ ਤਾਂ ਫਿਰ ਝੋਟੀਆਂ ਚੋਂ ਅਸਰ ਝੋਟੀਆਂ 'ਚ ਹੀ ਮੁਕਾਬਲਾ ਲੜਿਆ ਹੋਊ ਇਹਨੇ ਤਾਂ,
ਹਾਂਜੀ, ਐਤਕੀ ਜਿਹੜੀਆਂ ਮੂਹਰੇ ਆਈਆਂ ਉਹ ਗੱਭਣਾ ਸੀ ਤੇ ਉਦੋਂ ਗੱਭਣ ਨਹੀਂ ਸੀਗੀ।
ਓਕੇ ਠੀਕ ਹੈ।
ਹਾਂਜੀ,
ਸੋ ਦੋਸਤੋ ਛੇ ਮਹੀਨਿਆਂ ਦੀ ਗੱਭਣ ਝੋਟੀ ਪਹਿਲੇ ਸੂਏ ਵਾਸਤੇ, ਜਿਹਨੂੰ ਪਸੰਦ ਆਵੇ ਤਾਂ ਪੀਡੀਐਫ ਦੇ ਮੇਲੇ ਦੋ ਚ ਇਹਨੇ ਹਿੱਸਾ ਲਿਆ ਹੈ। ਪਹਿਲੇ ਮੇਲੇ 'ਚ ਫਸਟ ਪੋਜੀਸ਼ਨ ਤੇ ਦੂਜੇ ਮੇਲੇ 'ਚ ਐਤਕੀ ਤੀਜੀ ਨੰਬਰ ਦੇ ਉੱਤੇ ਰਹੀ ਝੋਟੀ, ਗੱਭਣ ਨਹੀਂ ਸੀ। ਇਹਦੀ ਬਣਤਰ ਜਿਹੜੀ ਹੈ ਜੇ ਤੁਸੀਂ ਦੇਖੋ ਤਾਂ ਹਵਾਨਾ ਲੱਤਾਂ 'ਚ ਸੰਨ 'ਚ ਰੱਖੂਗੀ, ਪਰ ਪੱਟਾਂ ਦੇ ਉੱਤੇ ਵੀ ਨਾੜਾਂ ਜਿਹੜੀਆਂ ਤੁਹਾਨੂੰ ਦਿਸਦੀਆਂ ਹੋਣਗੀਆਂ। ਆਸ ਹੈ ਵੀ ਚੰਗੇ ਦੁੱਧ ਤੋਂ ਚੱਲੂਗੀ। ਚੜਾਈ ਚੜੂਈ ਬੜੀ ਚੰਗੀ ਹੈ ਦੱਸੋ ਝੋਟੀ ਦੀ। ਸੋ ਤੁਸੀਂ ਇਹ ਪਹਿਲੇ ਸੂਏ ਵਾਸਤੇ ਗੱਭਣ ਝੋਟੀ ਦੇਖ ਰਹੇ ਹੋ, ਛੇ ਮਹੀਨਿਆਂ ਦੀ ਗੱਭਣ ਹੈ, ਹਵਾਨਾ ਬਣਾਉਂਦੀ ਆਉਂਦੀ ਹੈ। ਚੈੱਕ ਪਾਸ ਜਿਹੜਾ ਮਰਜ਼ੀ ਪਸ਼ੂ ਖਰੀਦੋ, ਉਹਨੂੰ ਕਰਵਾ ਕੇ ਲਿਜਾ ਸਕਦੇ ਹੋ। ਬਹੁਤ ਸੋਹਣੀ ਬਣਾਵਟ ਦੋਸਤੋ, ਕਿਉਂਕਿ ਮੇਲੇ ਜੇਤੂ ਆ ਤਾਂ ਨੈਚੁਰਲੀ ਆ ਵੀ ਇਹਨੇ ਜਿਹੜਾ ਉਹ ਸੋਹਣੀ ਹੋਣਾ ਝੋਟੀ ਨੇ, ਕਿਉਂਕਿ ਮੇਲਿਆਂ ਦੇ ਵਿੱਚ ਸੋਹਣਾ ਪਸ਼ੂ ਜਿੱਤਣਾ ਹੁੰਦਾ। ਲੈ ਆਓ ਜੀ। ਬਾਕੀ ਸਾਂਭਣ ਵੱਲੋਂ ਕਿਉਂਕਿ ਸਾਈਲੇਜ ਪੈਂਦਾ ਤਾਂ ਉਹਦੇ ਨਾਲ ਪਸ਼ੂ ਪਲ ਵੀ ਚੰਗਾ ਜਾਂਦਾ। ਹਵਾਨਾ ਹੁਣ ਵੀ ਬਹੁਤ ਸੋਹਣਾ ਝੋਟੀ ਦਾ, ਅਜੇ ਛੇ ਮਹੀਨਿਆਂ ਦੀ ਗੱਭਣ ਹੈ।
ਚੰਗੀ ਕੀਮਤ ਦੇ ਉੱਤੇ ਦੋਸਤੋ ਇਹ ਪਸ਼ੂ ਬਾਈ ਹੋਰੀ ਵੇਚਣਗੇ, ਇਹ ਗੱਲ ਧਿਆਨ ਚ ਲਿਆ ਦਿਆਂ। ਰੇਟ ਜ਼ਰੂਰ ਫੋਨ ਤੇ ਹੈ, ਕਿਉਂਕਿ ਮੌਕੇ ਤੇ ਰੁੱਖ ਵੀ ਦੇਖਿਆ ਜਾਂਦਾ ਹੈ ਗਾਹਕੀ ਦਾ ਕਿੱਦਾਂ ਦਾ, ਪਸ਼ੂ ਸੇਲ ਹੀ ਕਰਨੇ ਆ ਜ਼ਰੂਰੀ ਹੈ। ਇਧਰ ਗਾਵਾਂ ਵਹਿੜਾਂ ਜਿਹੜੀਆਂ ਉਹ ਆ ਜਾਣੀਆਂ, ਗਰਮੀ ਜ਼ਿਆਦਾ ਤੇ ਦੂਜੇ ਪਾਸੇ ਜਿਹੜਾ ਉਹ ਰਸ਼ ਜ਼ਿਆਦਾ ਹੋਇਆ ਪਿਆ ਗਾਵਾਂ ਦਾ। ਸੋ ਇਹ ਨਗ ਚਾਰ ਜਿਹੜੇ ਉਹ ਵਿਕਾਊ ਸੀ ਤੇ ਇਹਨਾਂ ਤੋਂ ਬਿਨਾਂ ਇੱਕ ਕੱਟਾ ਹੈਗਾ, ਮੈਂ ਕੈਮਰਾ ਮਾਰ ਦੇਣਾ, ਜੇ ਕੋਈ ਵੀਰ ਸਾਂਭਣ ਵਾਲਾ ਹੋਊਗਾ ਤਾਂ ਸੰਪਰਕ ਬਾਈ ਹੋਰਾਂ ਨਾਲ ਕਰ ਲਿਓ ਤੁਸੀਂ। ਇਹ ਕੱਟਾ ਦੱਸੋ ਜਿਹੜਾ ਬਾਈ ਜੀ ਹੋਰੀ ਵੇਚ ਦੇਣਗੇ। ਤੇ ਜਿਹੜੀ ਪਰਲੇ ਪਾਸੇ ਉਹ ਕੱਟੀ ਹੈ ਉਹ ਹਜੇ ਰੋਕਣੀ ਹੈ, ਕਿਉਂਕਿ ਮੱਝਾਂ ਵੇਚਣੀਆਂ ਤਾਂ ਮਨ ਨੂੰ ਇਹ ਵੀ ਹੈ ਵੀ ਨੀਲੀ ਰਾਵੀ ਜਿਹੜੀ ਪੁਰਾਣੀ ਇਹਨਾਂ ਕੋਲ ਰਹੀ ਹੈ ਉਹ ਸਾਰਾ ਰਵਾ ਨਾ ਖਤਮ ਕਰੀਏ, ਤਾਂ ਇੱਕ ਕੱਟੀ ਜ਼ਰੂਰ ਇਹਨਾਂ ਨੇ ਰੋਕ ਲੈਣੀ ਹੈ। ਇਹ ਵੱਛੀਆਂ 'ਚ ਫਿਰਦੀ ਰਹੂਗੀ, ਅਜੇ ਛੋਟੀ ਹੈ। ਤੇ ਇਹ ਕੱਟਾ ਵੀ ਬਾਈ ਜੀ ਹੋਰੀ ਦੇ ਦੇਣਗੇ ਜੇ ਕੋਈ ਵੀਰ ਸੰਭਾਲਣਾ ਚਾਹੁੰਦਾ ਤਾਂ। ਬਾਕੀ ਜਿਹੜੇ ਨਗ ਉਹ ਤੁਹਾਨੂੰ ਮੈਂ ਦਿਖਾ ਚੁੱਕਿਆ ਚਾਰ, ਸੋ ਆ ਕੇ ਦੇਖ ਲਿਓ ਜੀ ਦੋਸਤੋ, ਇਸ ਪਿੰਡ ਦੇ ਵਿੱਚ ਇਹਨਾਂ ਕੋਲੇ ਪਸ਼ੂ ਵਿਕਾਊ ਆ। ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।